ਦੋਸਤੋ, ਵੀਡੀਓ ਨੂੰ ਪੂਰਾ ਵੇਖਿਆ ਕਰੋ ਤੇ ਨਾਲੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਵੀਡੀਓ ਨੂੰ, ਤੇ ਥੱਲੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਦਿਆ ਕਰੋ, ਜਿੱਥੋਂ ਤੁਹਾਡੀ ਫੀਡਬੈਕ ਮੈਨੂੰ ਮਿਲਦੀ ਰਹੇ ਤੇ ਮੈਂ ਆਪਣੀਆਂ ਗਲਤੀਆਂ ਨੂੰ ਸੁਧਾਰ ਕੇ ਤੇ ਹੋਰ ਵਧੀਆ ਤੋਂ ਵਧੀਆ ਤੁਹਾਡੇ ਅੱਗੇ ਵੀਡੀਓ ਪੇਸ਼ ਕਰਾਂ। ਤੇ ਹੁਣ ਚਲੋ ਦੋਸਤੋ, ਹੁਣ ਵੀਡੀਓ ਸ਼ੁਰੂ ਕਰਦੇ ਹਾਂ ਗੁਰਦੁਆਰਾ ਸੰਗਰਾਣਾ ਸਾਹਿਬ ਜੀ ਦੀ। ਆਹ ਤੁਸੀਂ ਵੇਖ ਸਕਦੇ ਜੇ, ਇਹ ਸੰਗਰਾਣਾ ਸਾਹਿਬ ਜੀ ਦੀ ਬਾਹਰ ਗੇਟ ਤੇ ਗੇਟ ਆ ਜੀ, ਅੰਦਰ ਰਸਤੇ ਦੇ ਵਿੱਚ ਜਾਣ ਵਾਲਾ। ਨਾਲੇ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਸੰਗਰਾਣਾ ਸਾਹਿਬ ਗੁਰਦੁਆਰਾ ਵਾ, ਇਹ ਪੈਂਦਾ ਆ ਤਰਨ ਤਾਰਨ ਤੋਂ ਅੰਮ੍ਰਿਤਸਰ ਨੂੰ ਜਾਂਦਿਆਂ ਰਸਤੇ ਦੇ ਵਿੱਚ, ਟਾਹਲਾ ਸਾਹਿਬ ਜੀ ਤੋਂ ਅੱਗੇ ਆ। ਤੇ ਚਲੋ ਹੁਣ ਫਿਰ ਅੰਦਰ ਚੱਲਦੇ ਆ ਤੇ ਦਰਸ਼ਨ ਕਰਦੇ ਆ। ਹਾਂਜੀ ਦੋਸਤੋ, ਤੇ ਹੁਣ ਮੈਂ ਪਹੁੰਚ ਚੁੱਕਿਆ ਵਾਂ ਗੁਰਦੁਆਰਾ ਸੰਗਰਾਣਾ ਸਾਹਿਬ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਹਿਲੀ ਜੰਗ ਹੋਈ ਸੀ ਤੇ ਇਹਨਾਂ ਨੇ ਜਿੱਤੀ ਸੀ। ਤੇ ਮੈਂ ਪਹੁੰਚ ਚੁੱਕਿਆ ਵਾਂ ਉਸ ਗੁਰਦੁਆਰਾ ਸਾਹਿਬ ਜੀ ਦੇ ਗੇਟ ਤੇ। ਤੇ ਹੁਣ ਮੈਂ ਅੰਦਰ ਜਾਊਂਗਾ ਤੇ ਤੁਹਾਨੂੰ ਦਰਸ਼ਨ ਕਰਾਊਂਗਾ ਤੇ ਗੁਰੂ ਜੀ ਦੇ ਇਤਿਹਾਸ ਤੇ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਵੀ ਦੱਸੂੰਗਾ। ਤੇ ਚਲੋ ਫਿਰ ਹੁਣ ਮੈਂ ਤੁਹਾਨੂੰ ਇਮਾਰਤ ਵਿਖਾਉਣਾ ਬਾਹਰੋਂ, ਫਿਰ ਆਪਾਂ ਅੰਦਰ ਚੱਲਦੇ ਹਾਂ। ਆਹ ਇਮਾਰਤ ਹੈ ਗੁਰੂ ਘਰ ਦੀ ਜੀ, ਤੁਸੀਂ ਵੇਖ ਸਕਦੇ ਜੀ। ਇੱਥੇ ਤੁਸੀਂ ਜੋੜਾ ਲਾ ਕੇ ਤੇ ਅੰਦਰ ਪੈਰ ਧੋ ਕੇ ਤੇ ਅੰਦਰ ਤੁਸੀਂ ਮੱਥਾ ਟੇਕਣ ਜਾਣਾ ਵਾ। ਤੇ ਹੁਣ ਅੰਦਰ ਚੱਲਦੇ ਹਾਂ ਜੀ। ਦੋਸਤੋ, ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਆ ਗੁਰਦੁਆਰੇ ਦੀ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ ਪੈਰ ਧੋ ਕੇ, ਤੇ ਫਿਰ ਹੱਥ ਵੀ ਧੋਣੇ ਆ ਜੀ। ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਹੈ ਜੀ ਅੰਦਰੋਂ। ਇੱਥੇ ਗੁਰੂ ਜੀ ਜੰਗ ਦੇ ਵਿੱਚ ਜੌਹਰ ਵਿਖਾਉਂਦੇ ਹੋਏ।
ਵੇਖ ਸਕਦੇ ਜੀ ਤੁਸੀਂ ਇਸ ਗੁਰਦੁਆਰੇ ਦੀ ਇਮਾਰਤ ਅੰਦਰੋਂ ਬਹੁਤ ਵਧੀਆ ਬਣੀ ਹੋਈ ਆ। ਤੇ ਦੋਸਤੋ, ਇਸ ਗੁਰਦੁਆਰਾ ਜੀ ਦਾ ਇਤਿਹਾਸ ਇਹ ਆ ਕਿ ਇੱਥੇ ਸਿੱਖ ਇਤਿਹਾਸ ਦਾ 1628 ਈਸਵੀ ਦੇ ਵਿੱਚ ਪਹਿਲਾ ਯੁੱਧ ਹੋਇਆ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਪਹਿਲਾ ਯੁੱਧ ਕੀਤਾ ਸੀ ਤੇ ਮੁਖਲਿਸ ਖਾਨ ਇੱਕ ਮੁਗਲ ਸੈਨਾ ਦਾ ਜਿਹੜਾ ਕਮਾਂਡਰ ਸੀ, ਉਹਨੂੰ ਹਰਾਇਆ ਸੀ। ਇਹ ਲੜਾਈ ਦੋਸਤੋ ਹੋਈ ਸੀ ਬਾਜ, ਕੋਈ ਸ਼ਾਹੀ ਬਾਜ ਸੀ, ਉਹਦੇ ਸਿਲਸਿਲੇ ਦੇ ਕਾਰਨ ਇਹ ਲੜਾਈ ਹੋਈ ਸੀ ਤੇ ਸਿੱਖਾਂ ਨੇ ਇਹ ਲੜਾਈ 1628 ਈਸਵੀ 'ਚ ਪਹਿਲੀ ਜੰਗ ਜਿੱਤੀ ਸੀ ਆਪਣੀ ਛੋਟੀ ਜਿਹੀ ਸੈਨਾ ਦੇ ਨਾਲ। ਤੇ ਇੱਥੇ ਗੁਰੂ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਸੱਤ ਪੁੱਤਰਾਂ ਦਾ ਵਰ ਦਿੱਤਾ ਹੈ। ਇਹ ਇਤਿਹਾਸ ਜੀ ਇੱਥੋਂ ਦਾ। ਜੀ ਦੋਸਤੋ, ਇਤਿਹਾਸ। ਦੋਸਤੋ, ਇੱਥੇ ਇੱਕ ਸਰੋਵਰ ਵੀ ਹੈਗਾ ਵਾ ਤੇ ਸਰੋਵਰ ਵਿਖਾ ਕੇ ਤੇ ਫਿਰ ਆਪਾਂ ਚੱਲਦੇ ਹਾਂ ਜੀ। ਇੱਥੇ ਲੰਗਰ ਦਾ ਪ੍ਰਬੰਧ ਵੀ ਹੁੰਦਾ ਵਾ ਜੀ, ਲੰਗਰ ਵੀ ਛਕ ਸਕਦੇ ਜੇ, ਜੇ ਤੁਸੀਂ ਇੱਥੇ ਮੱਥਾ ਟੇਕਣ ਆਉਂਦੇ ਜੇ ਤੇ। ਆਹ ਸਰੋਵਰ ਜੇ ਇੱਥੋਂ ਦਾ ਜੀ। ਆਹ ਇੱਧਰ ਨਿਸ਼ਾਨ ਸਾਹਿਬ ਵੀ ਝੂਲਣ ਡਏ ਜੀ ਬਹੁਤ ਉੱਚੇ, ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ। ਮੱਛੀਆਂ ਵੀ ਬਹੁਤ ਆ ਜੀ, ਵੇਖ ਸਕਦੇ ਤੁਸੀਂ, ਸੋਹਣੀਆਂ ਸੋਹਣੀਆਂ ਮੱਛੀਆਂ ਤੇ ਬੱਚੇ ਵੀ ਮੱਛੀਆਂ ਵੇਖਣ ਡਏ ਆ ਗੁਰੂ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ। ਮੱਛੀਆਂ ਬਹੁਤ ਪਿਆਰੀਆਂ ਜੇ।
ਦੋਸਤੋ, ਇਹ ਮੈਂ ਤੁਹਾਨੂੰ ਦਰਸ਼ਨ ਕਰਾਏ ਅੱਜ ਗੁਰਦੁਆਰਾ ਸੰਗਰਾਣਾ ਸਾਹਿਬ, ਪਾਤਸ਼ਾਹੀ ਛੇਵੀਂ। ਤੇ ਮੈਂ ਆਸ਼ਾ ਕਰਦਾ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਤੇ ਮੈਂ ਗੁਜ਼ਾਰਿਸ਼ ਕਰੂੰਗਾ ਆਪਣੇ ਦੋਸਤਾਂ ਦੇ ਅੱਗੇ ਕਿ ਇੱਥੇ ਜਦੋਂ ਵੀ ਤੁਸੀਂ ਤਰਨਤਾਰਨ ਸਾਹਿਬ ਜਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆਓ ਗੁਰਦੁਆਰਿਆਂ ਦੇ ਦਰਸ਼ਨ ਕਰਨ ਵਾਸਤੇ, ਤੇ ਗੁਰਦੁਆਰਾ ਸੰਗਰਾਣਾ ਸਾਹਿਬ ਜਿਹੜਾ ਅੰਮ੍ਰਿਤਸਰ ਤੋਂ 6 ਕਿਲੋਮੀਟਰ ਤੇ ਤਰਨਤਾਰਨ ਸਾਹਿਬ ਤੋਂ 20 ਕਿਲੋਮੀਟਰ ਦੀ ਡਿਸਟੈਂਸ ਤੇ ਆ। ਤੇ ਨਾਲੇ ਲਾਗੇ ਲਾਗੇ ਹੋਰ ਵੀ ਗੁਰਦੁਆਰਾ ਸਾਹਿਬ ਆ, ਜਿਸ ਤਰ੍ਹਾਂ ਟਾਹਲਾ ਸਾਹਿਬ ਹੋ ਗਿਆ ਤੇ ਬਾਬਾ ਨੋਜ ਸਿੰਘ ਜੀ ਦੀ ਸਮਾਧ, ਜਿੱਥੇ ਤੁਸੀਂ ਦਰਸ਼ਨ ਕਰ ਸਕਦੇ ਜੇ। ਤੇ ਇੱਥੇ ਆਪਣੇ ਬੱਚਿਆਂ ਨਾਲ, ਆਪਣੀ ਫੈਮਿਲੀ ਦੇ ਨਾਲ ਇੱਥੇ ਆਓ ਤੇ ਨਾਲੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ। ਤੇ ਦੋਸਤੋ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।